ਭਗਵਾਨ ਬਾਲਮਿਕੀ ਆਸ਼ਰਮ ਹਰਿਆਣਾ ਰੋਡ ਹਾਰਬਰ ਵਿਖੇ ਕਿਸੇ ਵੱਲੋਂ ਕਰਵਾਏ ਜਾ ਰਹੇ ਨਿਰਮਾਨ ਕਾਰੇ ਨੂੰ ਬਾਲਮਿਕੀ ਸਮਾਜ ਵੱਲੋਂ ਰੋਕਿਆ ਗਿਆ ਅਤੇ ਇਸ ਤੇ ਰੋਸ਼ ਚਿਤਾਇਆ ਗਿਆ ਹਾਏ ਹਾਏ ਗਰਦਾਰ ਕੁੱਤੇ ਹਾਏ ਹਾਏ ਬੰਦੇ ਗਰਦਾਰ ਬੰਦੇ ਗਰਦਾਰ ਬੰਦੇ ਗਰਦਾਰ ਵਾਲਮੀਕਨ ਡੈਗਰ 4 ਸੈਕਸ਼ਨ ਕਮੇਟੀ ਆਲ ਇੰਡੀਆ ਮੈਂ ਪ੍ਰਧਾਨਾ ਇਹ ਹੌਸਲਾ ਮੇਰੇ ਨਾਲ ਵਾਈਸ ਪ੍ਰਧਾਨ ਵਿਕੇ ਚਿੱਤਾ ਜੀ ਸੋ ਅੱਜ ਸਾਨੂੰ ਕੱਲ ਸਾਨੂੰ ਸ਼ਾਮੀ ਚ ਕਾਲ ਹੈ ਹਿਸ਼ਾਰਪੁਰ ਜ਼ਿਲ੍ਹੇ ਦੇ ਵਿੱਚੋਂ ਜਿੱਥੇ ਕਿ ਭਗਵਾਨ ਵਾਲਮੀ ਮਹਾਰਾਜ ਦਾ ਜੋ ਪੁਰਾਣਾ ਇੱਕ ਪ੍ਰਚੀਨ ਮੰਦਿਰ ਕਹਿ ਸਕਦੇ ਜਿਸ ਨੂੰ ਭਗਵਾਨ ਵਾਲਮੀਕੀ ਆਸ਼ਰਮ ਕਿਹਾ ਜਾਂਦਾ ਹੈ ਔਰ ਉਸਤੇ ਜੋ ਨਜਾਇਜ਼ ਕਬਜ਼ਾ ਕਰਨ ਦੀ ਜੋ ਕੋਸ਼ਿਸ਼ ਅਣਪਛਾਤੇ ਲੋਕ ਕਰ ਰਹੇ ਆ ਸੋ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਆ ਕਿ ਤੁਸੀਂ ਸਾਰੇ ਦੇਖ ਸਕਦੇ ਹੋ ਕਿ ਭਗਵਾਨ ਵਾਲਮੀ ਮਹਾਰਾਜ ਦੇ ਅੰਚ ਮੂਰਤੀ ਦੇ ਵਿੱਚ ਜੋ ਕਲਮ ਸੀਗੀ ਉਹ ਕਲਮ ਵੀ ਤੋੜ ਦਿੱਤੀ ਗਈ ਆ ਸੋ ਇਦਾਂ ਦੇ ਜਿਹੜੇ ਗੁਨੇਗਾਰ ਆ ਜਿਹੜੇ ਹੱਤਿਆਚਾਰ ਕਰ ਰਹੇ ਆ ਸਮਾਜ ਤੇ ਅਤੇ ਸਾਡੇ ਮੰਦਰਾਂ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਪਏ ਆ ਅਸੀਂ ਉਹਨਾਂ ਦਾ ਕੜਾ ਵਿਰੋਧ ਕਰਦੇ ਆ ਅਸੀਂ ਸਰਕਾਰ ਕੋਲ ਕੋ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਇਹਨਾਂ ਦੀ ਗ੍ਰਿਫਤਾਰੀ ਜਲਦੀ ਕੀਤੀ ਜਾਵੇ ਤੁਸੀਂ ਦੇਖ ਸਕਦੇ ਹੋ ਕਿ ਸਾਡੀ ਜਿਹੜੀ ਪ੍ਰਚੀਨ ਮੰਦਰ ਦੀ ਜਗਾ ਆਸ਼ਰਮ ਸਾਡਾ ਭਗਵਾਨ ਵਾਲੀਵਾਲਾ ਦਾ ਆਸ਼ਰਮ ਆ ਉੱਥੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਨੇ ਰਾਤੋਂ ਰਾਤ ਤੇ ਚਾਰ ਦਿਵਾਰੀ ਕੀਤੀ ਆ ਨਿਸ਼ਾਨਦੇਹੀ ਕੀਤੀ ਗਈ ਆ ਉਹ ਅਸੀਂ ਹੁਣ ਸਾਰੇ ਸਮਾਜ ਨੇ ਮਿਲ ਕੇ ਤੋੜੀ ਆ ਅਸੀਂ ਜਲੰਧਰੋਂ ਪਹੁੰਚੇ ਆ ਸੋ ਅਸੀਂ ਸਮਾਜ ਨੂੰ ਵੀ ਅਪੀਲ ਕਰਦੇ ਆ ਜਿੱਥੇ ਵੀ ਸਾਡਾ ਵਾਲਮਿਕੀ ਭਾਈਚਾਰਾ ਅੱਸੀ ਭਾਈਚਾਰਾ ਬੈਠਾ ਆ ਉਹ ਇੱਥੇ ਜ਼ਰੂਰ ਪਹੁੰਚਣਾ ਔਰ ਆ ਕੇ ਆਪਣੇ ਆਸ਼ਰਮ ਨੂੰ ਸੰਭਾਲਣਾ ਨਹੀਂ ਤਾਂ ਜਿਹੜੇ ਲੋਕ ਆ ਕੁਝ ਪਰਸੈਂਟ ਲੋਕ ਆ ਜਿਹੜੇ ਸਾਡੀਆਂ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਅਸੀਂ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਜਾਣਦੇ ਆ ਕੋਣ ਕਬਜ਼ਾ ਕਰੇ ਅਸੀਂ ਇੱਥੇ ਸੋ ਇੱਥੇ ਦੇ ਕੁਝ ਹਾਰਪੁਰ ਦੇ ਆ ਜੋ ਗੈਂਗਸਟਰਾਂ ਦੇ ਨਾਲ ਉਹਨਾਂ ਦਾ ਤਾਲਮਿਲ ਹੈਗਾ ਸੋ ਨਾਮ ਤਾਂ ਮੈਨੂੰ ਤਾਂ ਜਾਣਦਾ ਨਹੀਂ ਆ ਪਰ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹਨਾ ਕਿ ਜੇ ਇੱਥੇ ਦੁਬਾਰਾ ਉਹਨਾਂ ਨੇ ਦਸਤਕ ਦਿੱਤੀ ਹੈ ਤਾਂ ਸਾਡੇ ਤੋਂ ਬਰਾ ਕੋਈ ਨਹੀਂ ਆਊਗਾ ਔਰ ਪੂਰਾ ਐਸਸੀ ਭਾਈਚਾਰਾ ਪੂਰਾ ਵਾਲਮਿਕੀ ਸਮਾਜ ਅੱਜ ਚਾਰਪੁਰ ਵਾਲਮੀ ਕੁਮਾਰ Ashram ਪਹੁੰਚਿਆ ਵਾ ਜੇ ਇੱਥੇ ਉਹਨਾਂ ਦੁਬਾਰਾ ਮੁੜ ਕੇ ਕੋਸ਼ਿਸ਼ ਕੀਤੀ ਤਾਂ ਫੇਰ ਅਸੀਂ ਇੱਥੇ ਉਹਨਾਂ ਨੂੰ ਆਪ ਸਜ਼ਾ ਦਵਾਵਾਂਗੇ ਜੇ ਪ੍ਰਸ਼ਾਸਨ ਸਜ਼ਾ ਨਹੀਂ ਦੋਗੀ ਤੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਮੇਰਾ ਨਾਮ ਬਾਬਾ ਬਲਵੰਤਨਾਥ ਪਾਵਨ ਵਾਲਮੀਕ ਤੀਰ ਸੰਭਲ ਸਰ ਤੋਂ ਸਤਿਗੁਰੂ ਮਲਕੀਤ ਨਾਮਾਰਾ ਜੀ ਦੇ ਦਿਸਾਨਦਰ ਜਿਸਾਂ ਦੇ ਨਾਲ ਜਿਹੜਾ ਅਸੀਂ ਇੱਥੇ 9 ਵਜੇ ਤੇ ਪਹੁੰਚੇ ਆਂ ਬਹੁਤ ਮੰਦ ਭਾਗੇ ਘਟਨਾ ਜਿਹੜਾ ਕਿ ਪਾਵਨ ਵਾਲਮੀਕ ਮਹਾਰਾਜ ਦੇ ਜਿਹੜਾ ਸਰੂਪ ਨੂੰ ਜਿਹੜਾ ਠੇਸ ਪਹਚਾਈ ਗਈ ਆ ਕਲਮ ਤੋੜੀ ਗਈ ਆ ਤੌਰ ਜਿਹੜੀ ਇਹ ਕਬਜ਼ੇਬਾਜ਼ੀ ਕੀਤੀ ਗਈ ਆ ਦੁਕਾਨਾਂ ਬਣਾਈਆਂ ਗਈਆਂ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਪਾਵਨ ਵਾਲਮੀਕ ਤੀਰਥਲੋਂ ਜਿਹੜਾ ਸਤਿਗੁਰੂ ਮਹਾਰਾਜ ਮਲਕੀਦ ਨਾਲ ਦੇ ਹਦੇਸਾਂ ਦੇ ਨਾਲ ਜਿਹੜਾ ਅੱਗੇ ਦੀ ਕਾਰਵਾਈ ਜਿਹੜੀ ਆ ਕੀਤੀ ਜਾਵੇਗੀ ਜੀ ਕਿਹਨੇ ਕੀਤਾ ਗਿਆ ਕੁਝ ਪਤਾ ਲੱਗਾ ਇਹ ਕੁਸਰਾਸਤੀ ਆਨਸਰ ਹੈ ਜੀ ਕੋਈ ਇਸ ਦੇ ਕੋ ਪ੍ਰਧਾਨ ਹੈਗੇ ਜਿਹੜੇ ਕੋਈ ਪਹਿਲਾਂ ਲੰਡੂ ਪ੍ਰਧਾਨ ਜਿਨ੍ਹਾਂ ਨੂੰ ਵਾਲਮੀਕ ਮਹਾਰਾਜ ਨਾਲ ਪਿਆਰ ਆ ਉਹਦੇ ਲੋਕ ਕੰਮ ਕਰ ਹੀ ਨਹੀਂ ਸਕਦੇ ਕੀ ਕਰਬ ਲਈ ਮੰਗਤੀ ਅਸੀਂ ਜਾਣਦੇ ਜਿਹੜੇ ਦੋਸ਼ੀ ਹੈਗੇ ਉਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੂਰਾ ਭਾਰਤ ਬੰਦ ਵੀ ਹੋ ਸਕਦਾ ਪੰਜਾਬ ਬੰਦ ਵੀ ਹੋ ਸਕਦਾ ਉਹ ਵੀ ਵੋਟਾਂ ਦਾ ਮਾਹੌਲ ਹੈ ਕਿੱਦਾਂ ਦੇ ਕੋਈ ਨਹੀਂ ਵੋਟਾਂ ਨਹੀਂ ਵੋਟਾਂ ਦੇ ਨਾਲ ਸਾਡਾ ਕੋਈ ਮਸਲਾ ਨਹੀਂ ਹੈ ਸਾਡਾ ਤਾਂ ਪਵਨ ਵਾਲਮੀਕ ਮਹਾਰਾਜ ਦੇ ਨਾਲ ਹੈ ਕਹਿੰਦੇ ਕਹਿ ਰਹੇ ਨੇ ਕਿ ਵੋਟਾਂ ਦਾ ਵੀ ਉਹ ਬਾਈਕਾਟ ਕਰਾਂਗੇ ਜਿਹੜਾ ਵੀ ਮੌਕੇ ਦਾ ਹੈਗਾ ਹਾਂਜੀ 24 ਘੰਟਿਆਂ ਦੇ ਵਿੱਚ ਸਰ ਕੀ ਮਾਮਲਾ ਜਿਹੜਾ ਹੈ ਮੂਰਤੀ ਮੂਰਤੀ ਪੈ ਰਹੇ ਨੇ ਇਹ ਦੁਕਾਨਾ ਦੂਜੀ ਪਾਰਟੀ ਪਾਰ ਸੀ ਇਹਨਾਂ ਦਾ ਕੋਈ ਪ੍ਰਾਪਰਟੀ ਦਾ ਡਿਸਪਿਊਟ ਹੈਗਾ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਜੋ ਗੱਲ ਸਾਹਮਣੇ ਆਈ ਉਹਦਾ ਕਾਰਵਾਈ ਕਰਾਂਗੇ ਉਹ ਕਹਦੇ ਕੋਈ ਗੈਂਗਸਟਰ ਹੈਗਾ ਉਹ ਵੀ ਇਹਦੇ ਚ ਇਨਵੋਲਵ ਹੈਗਾ ਅੱਛਾ ਜੇ ਕੋ ਇਨਵੋਲਵਮੈਂਟ ਪਾਈ ਗਈ ਤਾਂ ਹੀ ਉਹ ਕੋਈ ਇਹਨੂੰ ਬਖਸ਼ਾਂਗੇ ਨਹੀਂ ਇੱਕ ਇਹਨਾਂ ਇਲਜ਼ਾਮ ਆ ਕਿ ਬਲਮ ਕੁਮਾਰ ਦੀ ਕਲਮ ਤੋੜੀ ਗਈ ਕਿੰਨਾ ਦੇ ਦੋ ਉਹ ਵੀ ਅਸੀਂ ਇਨਕੁਆਰੀ ਕਰ ਰਹੇ ਕੋਈ ਇਹਨਾਂ ਨੂੰ ਨੁਕਸਾਨ ਹੋਇਆ ਹਾਂਜੀ ਕੋਈ ਦਰਖਾਸਤ ਪਕਰ ਦਿੱਤੀ ਇਹਨਾਂ ਨੇ ਗ੍ਰਫਤਨਾਮਾ ਦਿੱਤੀ ਆ ਥਾਣੇ ਮਲਟਨ ਐਸ ਐਚਓ ਸਾਹਿਬ ਇਨਕੁਆਰੀ ਕਰ ਰਹੇ ਐਸ ਵੀ ਕਰ ਰਹੇ ਹਨ ਬਾਕੀ